ਨਵੀਂ ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਹੁਣ ਤੱਕ ਗਰਭ ਨਿਰੋਧਕ ਦੀ ਜ਼ਿੰਮੇਵਾਰੀ ਜ਼ਿਆਦਾਤਰ ਔਰਤਾਂ ਤੇ ਸੀ, ਪਰ ਹੁਣ ਸਥਿਤੀ ਬਦਲ ਸਕਦੀ ਹੈ। ਵਿਗਿਆਨੀਆਂ ਨੇ ਮਰਦਾਂ ਲਈ ਇੱਕ ਨਵੀਂ ਅਤੇ ਸੁਰੱਖਿਅਤ ਗਰਭ ਨਿਰੋਧਕ ਗੋਲੀ Y C T ਪੰਜ ਸੌ ਉਨੱਤੀ ਤਿਆਰ ਕੀਤੀ ਹੈ, ਜੋ ਬਿਨਾਂ ਕਿਸੇ ਹਾਰਮੋਨਲ ਬਦਲਾਅ ਦੇ ਸ਼ੁਕਰਾਣੂ ਬਣਨ ਦੀ ਪ੍ਰਕਿਰਿਆ ਨੂੰ ਰੋਕਦੀ ਹੈ। ਸ਼ੁਰੂਆਤੀ ਅਜ਼ਮਾਇਸ਼ਾਂ ਦੇ ਵਿੱਚ ਇਹ ਦਵਾਈ ਮਨੁੱਖਾਂ ਤੇ ਵੀ ਅ, ਸੁਰੱਖਿਅਤ ਸਾਬਿਤ ਹੋਈ ਹੈ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਗੋਲੀ ਕੁਝ ਸਾਲਾਂ ਦੇ ਵਿੱਚ ਬਾਜ਼ਾਰ ਵਿੱਚ ਉਪਲਬਧ ਹੋ ਜਾਵੇਗੀ। ਇਸ ਖੋਜ ਨਾਲ ਮਰਦਾਂ ਨੂੰ ਵੀ ਪਰਿਵਾਰ ਨਿਯੋਜਨ ਵਿੱਚ ਬਰਾਬਰ ਭੂਮਿਕਾ ਨਿਭਾਉਣ ਦਾ ਬਦਲਾਅ ਮਿਲੇਗਾ, ਉਹ ਵੀ ਬਿਨਾਂ ਕਿਸੇ ਸਰਜਰੀ ਜਾਂ ਸਥਾਈ ਹੱਲ ਦੇ। ਇਸ ਟੈਸਟ ਦੇ ਨਤੀਜੇ ਜੋ ਹੈ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਮਿਊਨੀਕੇਸ਼ਨਜ਼ ਮੈਡੀਸਨ ਜਰਨਲ ਵਿੱਚ ਪ੍ਰਕਾਸ਼ਿਤ ਹੋਏ ਸਨ। ਮਿਨੀਸੋਟਾ ਯੂਨੀਵਰਸਿਟੀ ਤੇ ਕੋਲੰਬੀਆ ਯੂਨੀਵਰਸਿਟੀ ਨੇ ਇਹ ਗੋਲੀ ਬਣਾਈ ਹੈ ਤੇ your choice ਥੈਰੇਪਿਊਟਿਕਸ ਕੰਪਨੀ ਇਸ ਦੇ ਟੈਸਟ ਕਰ ਰਹੀ ਹੈ। ਇਹ ਗੋਲੀ ਖਾਸ ਤੌਰ ਤੇ ਮਰਦਾਂ ਲਈ ਬਣਾਈ ਗਈ ਹੈ। ਇਸ ਇਹ ਜੋ ਗੋਲੀ ਹੈ, ਸਰੀਰ ਵਿੱਚ ਇੱਕ ਖਾਸ ਸਥਾਨ ਨੂੰ ਨਿਸ਼ਾਨਾ ਬਣਾਉਂਦੀ ਹੈ, ਜਿਸ ਨੂੰ ਰੈਟੀਨੋਇਕ ਐਸਿਡ ਰਿਸੈਪਟਰ ਅਲਫਾ ਕਿਹਾ ਜਾਂਦਾ ਹੈ। ਇਹ ਰਿਸੈਪਟਰ ਸ਼ੁਕਰਾਣੂ ਬਣਨ ਦੀ ਪ੍ਰਕਿਰਿਆ ਵਿੱਚ ਬਹੁਤ ਮਹੱਤਵਪੂਰਨ ਹੈ। Y C T ਪੰਜ ਸੌ ਉਨੱਤੀ ਇਸ ਰਿਸੈਪਟਰ ਨੂੰ ਰੋਕਦਾ ਹੈ ਤੇ ਜਿਸ ਕਾਰਨ ਸ਼ੁਕਰਾਣੂ ਬਣਨਾ ਰੁਕ ਜਾਂਦਾ ਹੈ। ਤੇ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਟੈਸਟੋਸਟੀਰੋਨ ਵਰਗੇ ਹਾਰਮੋਨਾਂ ਨੂੰ ਪ੍ਰਭਾਵਿਤ ਨਹੀਂ ਕਰਦਾ, ਯਾਨੀ ਕਿ ਸਰੀਰ ਦੇ ਹਾਰਮੋਨਲ ਸੰਤੁਲਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਇਹ ਗੋਲੀ ਦਾ ਪਹਿਲਾ ਟ੍ਰਾਇਲ ਸੋਲਾਂ ਮਰਦਾਂ ਤੇ ਕੀਤਾ ਗਿਆ ਹੈ। ਉਹਨਾਂ ਨੂੰ ਦਸ ਮਿਲੀਗ੍ਰਾਮ ਤੋਂ ਇੱਕ ਸੌ ਅੱਸੀ ਮਿਲੀਗ੍ਰਾਮ ਤੱਕ ਦੀਆਂ ਵੱਖ-ਵੱਖ ਖੁਰਾਕਾਂ ਦਿੱਤੀਆਂ ਗਈਆਂ। ਕੁਝ ਨੂੰ ਖਾਲੀ ਪੇਟ ਦਵਾਈ ਦਿੱਤੀ ਗਈ ਤੇ ਕੁਝ ਨੂੰ ਖਾਣ ਤੋਂ ਬਾਅਦ, ਤਾਂ ਜੋ ਇਹ ਪਤਾ ਲੱਗ ਸਕੇ ਕਿ ਭੋਜਨ ਦਾ ਪ੍ਰਭਾਵ ਬਦਲਦਾ ਹੈ ਜਾਂ ਨਹੀਂ। ਨਤੀਜਿਆਂ ਤੋਂ ਪਤਾ ਲੱਗਦਾ ਹੈ ਕਿ ਖਾਣ ਨਾਲ ਕੋਈ ਖਾਸ ਫਰਕ ਨਹੀਂ ਪਿਆ ਤੇ ਦਵਾਈ ਸਾਰੀਆਂ ਸਥਿਤੀਆਂ ਵਿੱਚ ਪ੍ਰਭਾਵਸ਼ਾਲੀ ਰਹੀ ਹੈ। ਸ਼ੁਰੂਆਤੀ ਟ੍ਰਾਇਲ ਦੇ ਵਿੱਚ ਇਹ ਪੂਰੀ ਤਰ੍ਹਾਂ ਸੁਰੱਖਿਅਤ ਪਾਇਆ ਗਿਆ ਹੈ। Y C T ਪੰਜ ਸੌ ਉਨੱਤੀ ਦਾ ਟੈਸਟ ਮਨੁੱਖਾਂ ਤੋਂ ਪਹਿਲਾਂ ਚੂਹਿਆਂ ਅਤੇ ਬਾਂਦਰਾਂ ਤੇ ਵੀ ਕੀਤਾ ਗਿਆ ਸੀ। ਚੂਹਿਆਂ ਨੂੰ ਇਹ ਗੋਲੀ ਚਾਰ ਹਫ਼ਤਿਆਂ ਤੱਕ ਦੇਣ ਨਾਲ ਗਰਭ ਅਵਸਥਾ ਨੂੰ ਨੜਿੰਨਵੇਂ ਪਰਸੈਂਟ ਤੱਕ ਰੋਕਿਆ ਗਿਆ ਅਤੇ ਜਦੋਂ ਇਹ ਦਵਾਈ ਬੰਦ ਕਰ ਦਿੱਤੀ ਗਈ ਤਾਂ ਉਹਨਾਂ ਦੀ ਉਪਜਾਊ ਸ਼ਕਤੀ ਕੁਝ ਹਫ਼ਤਿਆਂ ਦੇ ਅੰਦਰ ਜੋ ਹੈ ਵਾਪਸ ਆ ਗਈ। ਬਾਂਦਰਾਂ ਤੇ ਵੀ ਇਹ ਦੇਖਿਆ ਗਿਆ ਕਿ ਗੋਲੀ ਲੈਣ ਨਾਲ ਸ਼ੁਕਰਾਣੂ ਉਤਪਾਦਨ ਜੋ ਹੈ ਬੰਦ ਹੋ ਗਿਆ ਤੇ ਗੋਲੀ ਬੰਦ ਕਰਨ ਤੋਂ ਬਾਅਦ ਸ਼ੁਕਰਾਣੂ ਦੁਬਾਰਾ ਬਣਨਾ ਸ਼ੁਰੂ ਹੋ ਗਿਆ। ਇਹ ਦਰਸਾਉਂਦਾ ਹੈ ਕਿ ਇਹ ਦਵਾਈ ਪੂਰੀ ਤਰ੍ਹਾਂ ਉਲਟ ਹੈ। ਹੁਣ ਇਸ ਦਵਾਈ ਦਾ ਅਗਲਾ ਟ੍ਰਾਇਲ ਜੋ ਹੈ ਚੱਲ ਰਿਹਾ ਹੈ, ਜਿਸ ਵਿੱਚ ਇਹ ਦੇਖਿਆ ਜਾਵੇਗਾ ਕਿ ਇਸ ਨੂੰ ਲੰਮੇ ਸਮੇਂ ਤੱਕ ਲੈਣ ਤੋਂ ਬਾਅਦ ਵੀ ਉਹੀ ਸੁਰੱਖਿਆ ਪ੍ਰਭਾਵ ਰਹਿੰਦਾ ਹੈ ਤੇ ਨਾਲ ਹੀ ਇਸ ਵਿੱਚ ਜਾਂਚ ਕੀਤੀ ਜਾਵੇਗੀ ਕਿ ਸ਼ੁਕਰਾਣੂਆਂ ਦੀ ਜੋ ਗਿਣਤੀ ਹੈ ਕਿੰਨੀ ਘਟ ਜਾਂਦੀ ਹੈ ਤੇ ਗਰਭ ਅਵਸਥਾ ਨੂੰ ਕਿੰਨਾ ਅ, ਰੋਕਿਆ ਜਾ ਸਕਦਾ ਹੈ। ਜੇਕਰ ਸਭ ਕੁਝ ਠੀਕ ਰਿਹਾ ਤਾਂ ਇਹ ਟ੍ਰਾਇਲ ਵੀ ਸਫਲ ਰਿਹਾ ਤਾਂ ਉਮੀਦ ਕੀਤੀ ਜਾਂਦੀ ਹੈ ਕਿ ਇਹ ਗੋਲੀ ਜੋ ਹੈ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਉਨੱਤੀ ਦੇ ਵਿਚਕਾਰ ਬਾਜ਼ਾਰ ਵਿੱਚ ਉਪਲਬਧ ਹੋ ਸਕਦੀ ਹੈ। ਮਰਦਾਂ ਲਈ ਗਰਭ ਨਿਰੋਧਕ ਗੋਲੀ ਦੀ ਸਿਰਜਣਾ ਇੱਕ ਵੱਡੀ ਕ੍ਰਾਂਤੀ ਹੈ। ਇਸ ਨਾਲ ਮਰਦ ਵੀ ਗਰਭ ਨਿਰੋਧਕ ਵਿੱਚ ਬਰਾਬਰ ਭੂਮਿਕਾ ਨਿਭਾ ਸਕਣਗੇ ਅਤੇ ਔਰਤਾਂ ਤੇ ਸਰੀਰਕ ਅਤੇ ਮਾਨਸਿਕ ਪ੍ਰਭਾਵਾਂ ਨੂੰ ਘਟਾਇਆ ਜਾ ਸਕਦਾ ਹੈ। ਇਹ ਯਕੀਨੀ ਤੌਰ ਤੇ ਪਰਿਵਾਰ ਨਿਯੋਜਨ ਵਿੱਚ ਇੱਕ ਨਵਾਂ ਅਧਿਆਇ ਜੋੜੇਗਾ।